ਦੇ ਵਿੱਚ ਅਚਾਨਕ ਸੱਸਾਂ ਤੇ ਚਰਚਾ ਚੱਲ ਪਈ। ਕੋਈ ਕਹਵੇ ਮੇਰੀ ਸੱਸ ਬੜੀ ਮਾੜੀ ਏ, ਕੋਈ ਕਹਵੇ ਮੇਰੀ ਸੱਸ ਬੜੀ ਮਾੜੀ ਏ। ਉਹਦੇ ਵਿੱਚ ਇੱਕ ਥੋੜ੍ਹੀ ਜਿਹੀ ਸਿਆਣੀ ਕੁੜੀ ਵੀ ਬੈਠੀ ਸੀ ਤੇ ਉਹ ਕਹਿਣ ਲੱਗੀ ਕਿ ਤੁਹਾਡੀ ਮਾਂ ਵੀ ਤੇ ਕਿਸੇ ਦੀ ਸੱਸ ਹੈ, ਇਹਦਾ ਮਤਲਬ ਹਰ ਸੱਸ ਮਾੜੀ ਹੁੰਦੀ ਤੇ ਤੁਹਾਡੀ ਮਾਂ ਵੀ ਮਾੜੀ ਹੁੰਦੀ ਹੋਈ। ਉਹ ਕਹਿੰਦੀ, ਨਹੀਂ, ਸਾਡੀ ਮਾਂ ਸਾਡੀਆਂ ਸੱਸਾਂ ਵਰਗੀ ਨਹੀਂ ਗੀ। ਤੇ ਉਹ ਕੁੜੀ ਕਹਿਣ ਲੱਗੀ, ਮੈਂ ਤਾਂ ਕਹਿੰਦੀ ਜਿੱਦਣ ਮੇਰੀ ਸੱਸ ਮਰੇਗੀ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਫਸਟ ਕਲਾਸ ਪਾਰਟੀ ਦੇਵਾਂਗੀ। ਉਹ ਸਾਰੀਆਂ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਗਈਆਂ, ਪਰ ਰੱਬ ਬਹੁਤ ਨੇੜੇ ਹੁੰਦਾ। ਸ਼ਾਮ ਨੂੰ ਘਰ ਗਈ, ਆਪਣੇ ਉੱਪਰੋਂ ਸੀੜ੍ਹੀਆਂ ਚੋਂ ਨੀਚੇ ਆ ਰਹੀ ਸੀ, ਪੈਰ ਸਲਿੱਪ ਕੀਤਾ, ਰਿੜ੍ਹਦੀ ਰਿੜ੍ਹਦੀ ਥੱਲੇ ਆ ਗਈ, ਚੂਲਾ ਟੁੱਟ ਗਿਆ। ਇਮੀਡੀਏਟ ਹਸਪਤਾਲ ਗਏ, ਉਹਦੇ ਪੇਕਿਆਂ ਨੂੰ ਵੀ ਇਨਫੋਰਮ ਕੀਤਾ ਤੇ ਉਸਦੀ ਸੱਸ ਕਹਿਣ ਲੱਗੀ, ਨਹੀਂ, ਮੈਂ ਆਪਣੀ ਨੂੰਹ ਕੋਲ ਰਵਾਂਗੀ, ਇਹਦੀ ਦੇਖਭਾਲ ਮੈਂ ਕਰਾਂਗੀ। ਤੇ ਉਹ ਕਹਿਣ ਲੱਗੀ, ਨਹੀਂ ਨਹੀਂ ਮੰਮੀ, ਤੁਸੀਂ ਘਰ ਚੱਲ ਜਾਓ, ਮੇਰੀ ਮਾਂ ਮੇਰੇ ਕੋਲ ਰਹੇਗੀ, ਮੈਂ ਉਹਨੂੰ ਫੋਨ ਕਰਦੀ ਹਾਂ। ਜਦੋਂ ਉਹਨੇ ਫੋਨ ਕੀਤਾ ਤੇ ਕਹਿਣ ਲੱਗੀ, ਮੰਮੀ, ਅੱਜ ਰਾਤ ਤੁਸੀਂ ਮੇਰੇ ਕੋਲ ਰਹਿ ਲਓਗੇ? ਤੁਹਾਨੂੰ ਪਤਾ ਹੀ ਲੱਗਾ ਮੇਰਾ ਐਕਸੀਡੈਂਟ ਹੋ ਗਿਆ। ਉਹਨੇ ਕਿਹਾ, ਨਹੀਂ ਮਾਂ ਪੁੱਤਰ, ਮੈਂ ਨਹੀਂ ਰਹਿ ਸਕਦੀ, ਮੈਂ ਇਸ ਉਮਰ ਦੇ ਵਿੱਚ ਤੇਰੇ ਕੋਲ ਕਿੱਥੇ ਰਹਿ ਸਕਦੀ ਹਾਂ, ਇਹ ਇੱਕ ਜਿੰਮਾ ਤੇਰੇ ਸਹੁਰਿਆਂ ਦਾ ਹੈ। ਉਹ ਸੁਣ ਕੇ ਹੈਰਾਨ ਹੋ ਗਈ। ਉਸਨੇ ਆਪਣੀ ਭੈਣ ਨੂੰ ਫੋਨ ਕੀਤਾ ਕਿ ਭੈਣ, ਅੱਜ ਦੀ ਰਾਤ ਤੂੰ ਮੇਰੇ ਕੋਲ ਰਹਿ ਲੇਂਗੀ? ਉਹਨੇ ਕਿਹਾ, ਦੀਦੀ, ਮੈਂ ਕਿੱਥੋਂ ਰਹਿ ਸਕਦੀ ਹਾਂ? ਇਹ ਉਹ ਮਾਂ ਤੇ ਭੈਣ ਨੇ ਜਿਨ੍ਹਾਂ ਦੇ ਹਰ ਵੇਲੇ ਧੀ ਕੰਮ ਆਉਂਦੀ ਸੀ। ਅੱਜ ਉਸ ਨੂੰ ਅਹਿਸਾਸ ਹੋਇਆ ਕਿ ਕੋਈ ਜ਼ਰੂਰੀ ਨਹੀਂ ਕਿ ਹਰ ਸੱਸ ਮਾੜੀ ਹੁੰਦੀ ਹੈ, ਸੱਸ ਚੰਗੀ ਹੋ ਸਕਦੀ ਹੈ, ਪਰ ਅਸੀਂ ਸੱਸ ਦੇ ਪ੍ਰਤੀ ਇੱਕ ਨਜ਼ਰੀਆ ਹੀ ਮਾੜਾ ਬਣਾਇਆ ਹੋਇਆ ਕਿ ਕੋਈ ਵੀ ਸੱਸ ਚੰਗੀ ਨਹੀਂ ਹੋ ਸਕਦੀ। ਇਸ ਕਰਕੇ ਜੇ ਥੋੜ੍ਹਾ ਜਿਹਾ ਨਜ਼ਰੀਆ ਬਦਲ ਕੇ ਦੇਖੀਏ ਤੇ ਸੱਸ ਦੇ ਵਿੱਚ ਵੀ ਮਾਂ ਵਸਦੀ ਹੁੰਦੀ ਹੈ, ਕਿਉਂਕਿ ਉਹ ਤੁਹਾਡੇ ਪਤੀ ਦੀ ਮਾਂ ਹੈ ਤੇ ਤੁਹਾਡੀ ਵੀ ਮਾਂ ਬਣ ਕੇ ਰਹਿਣਾ ਚਾਹੁੰਦੀ ਹੈ। ਬਸ ਕਿਤੇ ਨਾ ਕਿਤੇ ਅਸੀਂ ਉਹਨੂੰ ਮਾਂ ਨਹੀਂ ਬਣਾਉਣਾ ਚਾਹੁੰਦੇ।